ਝਾਕੀ ਜਾਂਦੀਆਂ ਉਹ।
ਨਹੀਂ ਹੁਣ ਲੱਕੀ ਚੱਕਰ ਕੀ ਹੈ ਤੇਰੀ cruze ਦਾ? ਹੈਂ ਪਲੇਟਾਂ ਹੀ ਲੱਗ ਰਹੀਆਂ ਤੁਹਾਡੇ ਤੋਂ।
ਉਹ ਕਾਂ ਨੂੰ ਦੇਖ ਲਿਆ ਨਾ ਹਾਲ।
ਨਹੀਂ ਇਹ ਪਲੇਟਾਂ ਪਿੱਛੇ ਰੌਲਾ ਪੈ ਰਿਹਾ ਤੁਹਾਡੇ ਨਾਲ।
ਆਹ ਵੇ ਪਲੇਟਾਂ ਵਿੱਚ ਰੌਲਾ ਪਾਈ ਬੈਠਾ ਹੈ।
ਕੀ ਯਾਰ ਲੱਕੀ ਯਾਰ ਉੱਥੋਂ ਲਵਾ ਲਿਓ ਦੱਸ।
ਓਏ ਉਹ ਯਾਰ ਡਰੈਰ ਡਰੈਰ ਚਾਹੀਦੀ ਇਹਦੇ ਵਾਸਤੇ।
ਹੈਂ
ਆਹ ਡਰਿਲ ਚਾਹੀਦੀ ਇਹਦੇ ਵਾਸਤੇ ਡਰਿਲ ਮੋਰੀ ਕਰਕੇ ਲੈ ਲੈ ਹੱਦ ਕਰੀਏ ਨਾ।
ਉਹ ਦੇ ਦੇ 20 ਰੁਪਏ ਲੈ ਉਹਨਾਂ ਨੂੰ ਪਲੇਟਾਂ ਨੂੰ ਯਾਰ।
20 ਰੁਪਏ 200 ਦੇ ਦਾਂਗੇ ਜਾਨ ਤੁਸੀਂ ਦੱਸੋ।
ਨੰਬਰ ਪਲੇਟਾਂ ਪਿੱਛੇ ਰੱਖੀ ਰੌਲਾ ਕਦੋਂ ਪਾਈ ਜਾਂਦਾ ਯਾਰ ਉਹੀ ਗੱਲ।
ਓਏ ਹੋਰ ਬੱਚਾ। ਚਲੋ ਕੋਈ
ਆ ਬੰਪਰ ਠੀਕ ਕਰੋ ਪਹਿਲਾਂ ਲੱਕੀ।
ਬੰਪਰ ਦੀ ਲੋੜ ਆ ਬੰਪਰ ਓਕੇ ਆ।
ਆਹ ਦੇਖ ਟੁੱਟਿਆ ਪਿਆ ਇੱਥੋਂ।
ਕਿੱਥੇ ਟੁੱਟਿਆ ਜੀ?
ਲੱਕੀ ਕਿੰਨੇ ਲਈ ਇਹ ਓਏ?
ਇਹ ਲੈਤੀ ਆਪਾਂ 280 ਦੀ।
ਇੱਕ ਲੱਖ ਤੀਹ ਹਜ਼ਾਰ? ਨਹੀਂ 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 ਰੇਟ ਸਹੀ ਦੱਸ।
180 ਦੀ ਭੈਣ ਨਾ 180 ਦੇ ਤਾਂ ਲਾਈ ਪੈ ਪਏ ਦੇ।
ਇੱਕ ਤੀਹ ਦੀ ਲਈ ਐ। ਮੈਨੂੰ ਦੱਸਿਆ ਤਾਂ ਹੈਗਾ ਤੇ ਇੱਕ ਲੱਖ ਤੀਹ ਹਜ਼ਾਰ ਦੀ ਹੁਣ ਲਈ
ਉਹ 180 ਦੇ ਲਾਏ ਸੁਣਿਆ ਹੋਊਗਾ ਤੂੰ। ਤੈਨੂੰ ਐ ਸੁਣਿਆ ਹੋਊਗਾ ਵੀ 180 ਲਾਤੇ ਹਨਾ?
ਸਹੀ ਦੱਸ। ਇੱਕ ਲੱਖ ਤੀਹ ਹਜ਼ਾਰ ਤੂੰ ਕਿਹਾ ਨਾ ਨਿੱਕੇ ਨੇ ਕਿਹਾ ਸੀ ਨਾ ਗੱਡੀ 'ਚ ਆਪਾਂ ਨੂੰ।
ਆਹੋ 1 ਲੱਖ ਤੀਹ ਹਜ਼ਾਰ ਉਹ ਵੀਰ ਜੀ 1 ਲੱਖ ਤੀਹ ਹਜ਼ਾਰ ਦੇ ਲਾਏ ਵੀ ਕਿਹਾ ਸੀ ਤੈਨੂੰ ਐ ਸੁਣਿਆ ਹੋਊ ਇੱਕ ਮੈਨੂੰ ਸਮਝ ਗਿਆ ਮੇਰੇ ਕੋਲ ਰਿਕਾਰਡਿੰਗ ਪਈ ਹੈ, ਤੁਹਾਨੂੰ ਸੁਣਾ ਤੁਹਾਨੂੰ ਮੈਂ ਰਿਕਾਰਡਿੰਗ ਸੁਣਾ ਦਿੰਦਾ।
ਬਾਈ ਇੱਕ ਲੱਖ ਤੀਹ ਦੇ ਕਿੱਥੇ ਮੈਂ ਦਵਾ ਦੇਣਾ ਤੈਨੂੰ? ਪੈਂਤੀ ਹਜ਼ਾਰ ਦਵਾ ਦੇਣਾ ਲਾਈਟ ਯਾਰ। ਸੁਣਾ ਚੱਲ ਰਿਕਾਰਡ ਸੁਣਾ।
ਹਾਂ। ਆਓ ਮੇਰੇ ਕੋਲ ਤੁਸੀਂ ਤੜਕੇ ਚਾਹ ਪੀਵਾਂਗੇ ਨਾਲ ਤੁਹਾਨੂੰ ਰਿਕਾਰਡਿੰਗ ਸੁਣਾ ਦੂੰ
ਇੱਕ ਨਹੀਂ ਨਹੀਂ ਰਿਕਾਰਡਿੰਗ ਨਹੀਂ।
ਓਕੇ। ਹੋਰ ਕੀ ਚਾਹੀਦਾ ਤੁਹਾਨੂੰ ਦੱਸੋ।
ਨੰਬਰ ਕੁਛ ਨਹੀਂ ਚਾਹੀਦਾ ਸਰ।
ਠੀਕ ਹੋ?
ਲੈ ਲੱਕੀ ਰੱਖ ਦੇ।
ਤੂੰ ਕੀ ਪੰਗੇ ਲਈ ਜਾਣਾ ਛੋਰਾ?
ਕਰੋਗੇ ਹੱਲ?
ਇਹਦਾ ਨੰਬਰ ਪਲੇਟ ਲਾ ਕੇ ਦੇ ਰਿਹਾ ਸੀ।
ਗੱਡੀ ਦਾ ਤੁਹਾਡੀ ਗੱਡੀ ਦਾ ਨੰਬਰ ਪਲੇਟ ਲਾ ਕੇ ਦਿੱਤੀ ਹੈ ਜੀ।
ਲਾ ਕੇ ਦਿੱਤੀ ਆ ਕਿ ਨੰਬਰ ਕੱਸ ਕੇ ਦੇ ਸੀ ਆ ਫਿਰ ਆ ਅਸਲ ਕਰਤੇ।
ਲਾ ਕੇ ਦਿੱ- ਲਾ ਕੇ ਦਿੱਤੀ ਜੀ। ਨਹੀਂ ਸੀਗੇ ਜੀ ਸਾਲੇ ਚ।
ਫਿਰ ਕੀ ਨੰਬਰ ਹੀ ਆਉਂਦਾ ਸੀ ਆਪਾਂ
ਨਹੀਂ ਨਹੀਂ ਉਹ ਗਾਲਾਂ ਨਹੀਂ ਕੱਢਣੀਆਂ ਵਲੌਗ 'ਚ।
ਆ ਲੈ ਚੱਲ ਕੀਤਾ ਬਾਈ ਆ ਚੱਕੋ ਫਿਰ ਆ ਤਾਂ ਮਸ਼ੀਨ ਮਸ਼ੀਨ ਤੇਰੀ ਸਾਰਾ ਕੁਝ
ਅੱਛਾ ਸੱਲ ਕੀਤਾ। ਠੀਕ ਹੈ ਜੀ ਚੱਲ।
ਬਈ ਕਿੰਨੇ ਲਈ ਹੈ ਸਹੀ ਦੱਸੀ।
ਦੱਸਿਆ ਵੀਰੇ ਤੈਨੂੰ।
ਕਿੰਨੇ ਦੀ?
ਦੋ ਲੱਖ ਅੱਸੀ ਹਜ਼ਾਰ ਦੀ ਪੈ ਗਈ ਆਪਾਂ ਨੂੰ।
ਦੋ ਲੱਖ ਅੱਸੀ ਹਜ਼ਾਰ ਦੀ ਹੈ।
ਹਾਂ ਇੱਕ ਲੱਖ ਤੀਹ ਹਜ਼ਾਰ ਦੀ ਲਾਈ ਵੀ ਲੈ ਲਓ।
ਮਾਡਲ?
ਸਨੇ ਟਾਇਰ।
ਮਾਡਲ?
ਹਾਂ।
17 ਮਾਡਲ ਹੈ?
ਸਾਰਾ ਮਾਡਲ ਹੈ।
ਸਹੀ ਦੱਸ।
ਹਾਂਜੀ ਸਰ ਤੁਹਾਨੂੰ ਕੀ ਲੱਗਿਆ?
ਨਿੱਕੇ 17 ਮਾਡਲ ਸੱਚੀ ਗੱਡੀ ਇਹ?
ਉਹ ਸੱਤਾ ਮਾਡਲ ਹੈ ਸਰ ਇੰਜਨ ਚੈੱਕ ਕਰ ਲੋ
ਨਾ ਯਾਰ 17 ਮਾਡਲ ਤਾਂ ਨਹੀਂ ਨਿੱਕੇ ਗੱਡੀ ਯਾਰ।
ਬਾਈ ਜੀ ਪੁਸ਼ ਬਟਨ ਸਟਾਰਟ ਕਦੋਂ ਆਇਆ ਸੀ?
17 ਮਾਡਲ ਲੱਗੀ ਮੇਰੇ ਕੋਲੇ ਪੁੱਛ ਸਟਾਰਟ ਹੀ ਸੀ ਗੱਡੀ।
ਤੇਰੇ ਲਈ ਪੁਸ਼ ਬਟਨ ਸਟਾਰਟ ਸੀ?
ਹਾਂ।
ਪੁੱਛ ਬਣ ਤੋਂ ਪੁੱਛ ਕੇ ਸਟਾਰਟ ਹੁੰਦੀ ਹੈ ਉਹ।
ਉਹੀ ਤਾਂ ਗੱਲ ਆ। ਉਹਦੇ ਨਾਲ ਹੈਂਡਲ ਜਿਹਾ ਚਲਾਈ ਜਾਣਾ ਹੁੰਦਾ ਸੀ ਸਾਰਾ ਮਾਡਲ ਵੀਰੇ
ਨਹੀਂ ਸਹੀ 17 ਮਾਡਲ ਆ ਬਾਈ। ਦੋ ਲੱਖ ਅੱਸੀ ਹਜ਼ਾਰ ਸਹੀ ਆ ਯਾਰ ਫਿਰ ਤਾਂ।
ਤੁਹਾਨੂੰ ਗੱਡੀ ਦੀ ਹਾਲਤ ਨਹੀਂ ਲੱਗ ਰਹੀ ਤੁਹਾਨੂੰ ਦੇਖਣ 'ਚ ਕਿੱਦਾਂ ਗਈ। ਇਹਦੇ ਗੱਲ ਕਰ ਵੀਲ ਨਹੀਂ ਸੀਗੇ।
ਹਾਂ।
ਕੰਪਨੀ ਫਿਟਡ ਵੀਲ ਸੀਗੇ ਇਹਦੇ। ਉਹ ਕਟਵਾ ਕਢਾ ਕੇ ਆਪਾਂ ਉਹ ਕਰਾਇਆ।
ਆ ਵੀ ਠੀਕ ਕਰਾਓ।
ਇਹ ਤਾਂ ਕਰਵਾਵਾਂਗੇ।
ਹਾਂ
ਇਹ ਤਾਂ ਕਰਵਾਉਣਾ ਹੈ।
ਇਹ ਨਵੇਂ ਪਵਾ ਦੋ ਬੰਪਰ
ਬੰਪਰ ਨਵੀਂ ਹੈ ਇੱਕ ਸਕ੍ਰੈਚ ਉਹ ਵੀ ਨਹੀਂ ਹੈ ਪੇਂਟ ਵੀ ਨਹੀਂ ਸਿੰਗਲ ਪੇਂਟ ਹੋਏ ਤਾਂ ਗੱਡੀ ਵੀ ਛੱਡ ਦਿਆਂਗੇ।
ਹਾਂ ਅੱਛਾ।
ਹਾਂ।
ਲੱਕੀ ਵੇਚਣੀ ਹੈ ਗੱਡੀ ਇਹ?
ਹਲੇ ਤਾਂ ਨਹੀਂ ਵੇਚਣੀ ਯਾਰ
ਉਹ ਆਹ ਕੱਢ ਲਓ ਪਹਿਲਾਂ ਤਾਰ ਕਈ ਵਾਰ ਨੰਗੀ ਹੁੰਦੀ ਹੈ।
ਹੈਂ
ਆਡੀ ਦੀ ਜ਼ਮਾਨਤ ਹੋ ਜਾਂਦੀ ਆਪਣੇ ਵਾਲੇ ਦੀ। ਆਡੀ ਨਿਕਲੇਗੀ ਜਦੋਂ ਥਾਣੇ ਤੇ ਉਦੋਂ ਆਪਾਂ ਫਿਰ ਫੇਰ ਕਰ ਦਾਂਗੇ।
ਹਾਂ ਪੱਕੀ ਗੱਲ ਹੈ?
ਹਾਂ ਹਾਂ।
ਹੋਰ ਠੀਕ ਹੈ ਦੱਸ ਹੁਣ ਹੋ ਗਿਆ ਬਣ ਗਿਆ ਬਲੌਗ
ਮੈਨੂੰ ਤਾਂ ਪਤਾ ਨਹੀਂ ਸੀ 17 ਮਾਡਲ ਹੈ ਇਹ। ਹਾਂ?
ਪਤਾ ਹੀ ਨਹੀਂ ਤੈਨੂੰ ਮੈਂ ਤਾਂ ਹੱਸ ਰਿਹਾ ਆਪ ਅੱਗੇ ਵੀ ਤੈਨੂੰ ਪਤਾ ਹੀ ਨਹੀਂ ਸੀ ਮੈਂ ਕਹਿੰਦਾ 17 ਮਾਡਲ
ਸੱਚੀ ਮੈਨੂੰ ਪਤਾ ਨਹੀਂ ਸੀ 17 ਮਾਡਲ ਹੈ ਗੱਡੀ। ਮਾਡਲ ਪੁੱਛੇ ਨਹੀਂ ਤੁਹਾਨੂੰ।
ਹੁਣ ਤਾਂ ਪੁੱਛ ਲਿਆ
ਹੁਣ ਤਾਂ ਪੁੱਛ ਲਿਆ। ਸਹੀ ਗੱਲ ਆ।
ਠੀਕ ਹੈ ਠੀਕ ਮੋਟਰਸਾਈਕਲ ਮੈਂ ਤਾਂ ਨਾ
ਲੈ ਕਿਤਰਾ ਬਲੌਗ ਪਾਵਾਂਗੇ ਸ਼ਾਮ ਨੂੰ 9 ਵਜੇ YouTube ਤੇ ਚੈੱਕ ਕਰ ਲਈ।
ਕੋਈ ਗੱਲ ਨਹੀਂ ਕੋਈ ਗੱਲ ਨਹੀਂ ਉਹ ਲੱਗ
ਠੀਕ ਹੈ। ਸਹੀ ਗੱਲ ਆ। ਆ ਗਲਾਸ ਕਿਹੜੇ ਸਿੱਟੇ ਵਿਚਾਲੇ ਯਾਰ।